ਲਓ ਵੀ ਮਿੱਤਰੋ, ਜੇ ਤੁਹਾਨੂੰ ਮੱਕੀ ਕਢਾਉਣੀ ਹੋ ਗਈ ਔਖੀ, ਤੁਸੀਂ ਘਰੇ ਨਹੀਂ ਕੱਢ ਸਕਦੇ, ਤਾਂ ਮਸ਼ੀਨ ਪਹੁੰਚ ਚੁੱਕੀ ਹੈ, ਤੁਹਾਡੇ ਬਾਰ 'ਚ ਹੀ ਮੱਕੀ ਕੱਢ ਕੇ ਜਾਊਗੀ ਜੇ ਤੁਸੀਂ ਫੋਨ ਕਰਕੇ ਬੁਲਾਓਗੇ। ਆਹ ਨੰਬਰ ਆ ਬਾਈਆਂ ਦਾ, ਸਕਰੀਨ 'ਤੇ ਚੱਲਦਾ। ਅਤੇ ਆਹ ਇੱਧਰ ਪੂਰੀ ਕੰਡੀਸ਼ਨ ਦੇਖੋ, ਇੱਧਰ ਵੀ ਨੰਬਰ ਆ ਬਾਈਆਂ ਦਾ। ਇਹ ਮੱਕੀ ਹੁਣ ਲੱਗ ਗਏ ਬਾਈ ਪਾਉਣ ਗੁੱਲਾਂ ਸਮੇਤ, ਛਿਲਕਿਆਂ ਸਮੇਤ। ਅਤੇ ਮੱਕੀ ਆ ਗਈ ਟੋਕਰਾ ਭਰ ਕੇ ਵਿੱਚ ਮਸ਼ੀਨ ਦੇ। ਇਹ ਆਹ ਪਾਤੀ, ਆਹ ਪਾਤੀ ਅਤੇ ਇਹਨੇ ਸਾਰੀ ਸਾਬਤੀ ਲੈ ਜਾਣੀ। ਇੱਧਰ ਇਹ ਕੱਢ ਕੇ ਦਿੰਦੀ ਆ ਤੁਹਾਨੂੰ ਦਾਣੇ। ਬਾਈਆਂ ਦਾ ਨੰਬਰ ਸਕਰੀਨ 'ਤੇ ਫੇਰ ਆ ਗਿਆ, ਪਿੰਡ ਲੌਂਗੋਵਾਲ ਤੋਂ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਗੁੱਲ ਇੱਕ ਪਾਸੇ ਕਰਦੀ ਆ, ਪੜਦੇ ਇੱਕ ਪਾਸੇ ਕਰਦੀ ਆ, ਸਾਬਤ ਦਾਣੇ ਇੱਕ ਪਾਸੇ ਕੱਢਦੀ ਆ ਜੀ। ਆਹ ਦੇਖੋ, ਜੇ ਤੁਸੀਂ ਕਿਸੇ ਨੇ ਮੱਕੀ ਕਢਾਉਣੀ ਹੋਵੇ, ਲੇਬਰ ਦੀ ਦਿੱਕਤ ਹੈ, ਤਾਂ ਤੁਸੀਂ ਆਹ ਬਾਈਆਂ ਨਾਲ ਸੰਪਰਕ ਕਰ ਲਓ। ਬਹੁਤ ਹੀ ਆਹ ਦੇਖੋ, ਪੜਦੇ ਇੱਧਰ ਮਾਰੇ ਕੱਢ ਕੇ, ਗੁੱਲ ਇੱਕ ਪਾਸੇ ਮਾਰੇ ਅਤੇ ਦਾਣੇ ਆਹ ਸਾਬਤ ਇੱਧਰ ਮਾਰੇ। ਆਹ ਦੇਖੋ, ਬਸ ਕੁਛ ਕਰਨ ਦੀ ਲੋੜ ਨਹੀਂ, ਕੋਈ ਸੰਡਣ ਦੀ ਲੋੜ ਨਹੀਂ ਤੁਹਾਨੂੰ, ਸਾਫ਼ ਸੁਥਰੀ ਮੱਕੀ ਤੁਹਾਡੇ ਘਰੇ ਕੱਢ ਕੇ ਜਾਣਗੇ। ਜੇ ਮੱਕੀ ਤੁਹਾਡੇ ਕੋਲ ਜ਼ਿਆਦਾ ਹੈ, ਤੁਹਾਨੂੰ ਦਿੱਕਤ ਆ ਕੱਢਣ ਦੀ, ਤਾਂ ਆਹ ਲੌਂਗ ਵਾਲੇ ਬਾਈਆਂ ਨਾਲ ਸੰਪਰਕ ਕਰ ਲਓ ਜੀ। ਧੰਨਵਾਦ ਜੀ।